ਓਮ ਰਾਜਾਧਿਰਾਜ ਯੋਗੀਰਾਜ ਪਾਰਬ੍ਰਹਮ ਸ਼੍ਰੀ ਸੱਚਿਦਾਨੰਦ ਸਤਿਗੁਰੂ ਸਾਈਨਾਥ ਮਹਾਰਾਜ ਕੀ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅੱਜ ਸਾਈਂ ਬਾਬਾ ਜੀ ਦਾ ਜਨਮ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਇਸੇ ਮੁੱਦੇ ਨੂੰ ਮੱਦੇਨਜ਼ਰ ਰੱਖਦੇ ਹੋਏ ਕੁਰਾਲੀ ਸ਼ਹਿਰ ਦੇ ਵਿੱਚ ਵੀ ਜੋ ਵਾਰਡ ਨੰਬਰ ਗਿਆਰਾਂ ਦੇ ਵਿੱਚ ਸਾਈਂ ਬਾਬਾ ਜੀ ਦਾ ਮੰਦਿਰ ਹੈ, ਇੱਥੇ ਵੀ ਸਾਈਂ ਬਾਬਾ ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਅਤੇ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ। ਸੋ ਇੱਥੇ ਕੀਰਤਨ ਚੱਲ ਰਿਹਾ ਹੈ, ਬੀਬੀਆਂ ਭੈਣਾਂ ਕੀਰਤਨ ਕਰ ਰਹੀਆਂ ਨੇ ਅਤੇ ਭੰਡਾਰੇ ਵੀ ਖੁੱਲ੍ਹੇ ਚੱਲ ਰਹੇ ਨੇ ਤੇ ਕੇਕ ਵੀ ਕੱਟਿਆ ਗਿਆ ਹੈ। ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਤੇ ਜੋ ਇੱਥੇ ਪ੍ਰਬੰਧਕ ਨੇ, ਮੁੱਖ ਸੇਵਾਦਾਰ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
तेरे जन्मदिन पे साईं, आए बिछड़े नर भाई। तेरी पूजा करने बाबा, तेरी प्रशांति में आएंगे। तेरे जन्मदिन पे साईं, तुझे कोटि प्रणाम करेंगे। धन्य है ईश्वर अम्बा, मेरे साईं को जिसने जन्मा। तेरी सर्वंबर को बाबा, तेरे भजनों का दान करेंगे। Happy birthday to you Sai Baba. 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 Happy happy birthday, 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 happy birthday to you Sai Baba. Happy birthday to you Sai Baba. Happy birthday to you Sai Baba. Happy birthday to you Sai Baba.
Happy birthday to you, Sai.
ਜਨਮ ਲਿਓ ਮੇਰੇ ਸਤਿ ਸਾਈਂ, ਧਰਤੀ ਪੁਰੀ ਮੈਂ ਬਾਹਰ ਆਈ। ਦਰਸ਼ ਦਿਖਾਓ ਮੇਰੇ ਸਤਿ ਸਾਈਂ, ਧਰਤੀ ਪੁਰੀ ਮੈਂ ਬਾਹਰ ਆਈ। ਦਰਸ਼ ਦਿਖਾਓ ਮੇਰੇ ਸਤਿ ਸਾਈਂ, ਧਰਤੀ ਪੁਰੀ ਮੈਂ ਬਾਹਰ ਆਈ। ਸਾਈਂ ਮੇਰੇ ਮਨ ਕਾ ਮੋਤੀ ਹੈ, ਸਾਈਂ ਮੇਰੇ ਮਨ ਕਾ ਮੋਤੀ ਹੈ। इन नैनों की ज्योति ਹੈ, इन नैनों की ज्योति ਹੈ। ਕਲੀਓਂ ਨੇ ਘੂੰਘਟ ਖੋਲੇ, ਕਲੀਓਂ ਨੇ ਘੂੰਘਟ ਖੋਲੇ। ਭੰਵਰੇ ਵੀ ਹੱਸ ਹੱਸ ਬੋਲੇ, ਭੰਵਰੇ ਵੀ ਹੱਸ ਹੱਸ ਬੋਲੇ। ਮੌਸਮ ਨੇ ਲੀ ਅੰਗੜਾਈ, ਧਰਤੀ ਪੁਰੀ ਮੈਂ ਬਾਹਰ ਆਈ।
Happy birthday to you, Sai Baba. Happy birthday to you, Sai Baba. Happy birthday to you, Baba. Happy happy birthday, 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 happy birthday to you, Sai Baba. Happy you, Sai Baba. ਆਏ ਬਾਰ ਦਿਨ ਆਏ, ਹਜ਼ਾਰੋਂ ਸਾਲ
ਹਾਂਜੀ, ਮੇਵਾ ਸਿੰਘ ਜੀ, ਜੈ ਸਾਈਂ ਰਾਮ।
ਜੈ ਸਾਈਂ ਰਾਮ ਜੀ, ਜੈ ਸਾਈਂ ਰਾਮ।
ਜੀ। ਸੋ ਪੂਰੇ ਵਿਸ਼ਵ ਦੇ ਵਿੱਚ ਅੱਜ ਜਨਮ ਦਿਨ ਮਨਾਇਆ ਜਾ ਰਿਹਾ ਸਾਈਂ ਬਾਬਾ ਜੀ ਦਾ, ਕੁਰਾਲੀ ਮੰਦਿਰ ਦੇ ਵਿੱਚ ਵੀ ਮਨਾਇਆ ਗਿਆ, ਕੀ ਕਹਿਣਾ ਤੁਹਾਡਾ?
ਪਰਮਪਿਤਾ ਪਰਮੇਸ਼ਰ ਭਗਵਾਨ ਜੀ ਸੱਤਿਆ ਸਾਈਂ ਬਾਬਾ ਜੀ ਨੇ ਤੇਈ ਨਵੰਬਰ ਉੱਨੀ ਸੌ ਛੱਬੀ ਵਿੱਚ ਸੰਸਾਰ ਵਿੱਚ ਜਨਮ ਲਿਆ ਸੀ ਜਿਨ੍ਹਾਂ ਦਾ ਸ਼ਹਿਰ ਆਂਧਰਾ ਪ੍ਰਦੇਸ਼ ਵਿੱਚ ਪੁੱਟਾਪਰਤੀ ਵਿਖੇ ਸੀ।
ਜੀ,
ਇਹਨਾਂ ਦਾ ਜਨਮ ਸਥਾਨ ਜੋ ਹੈ ਪਹਿਲਾਂ ਬਹੁਤ ਛੋਟਾ ਪਿੰਡ ਸੀ, ਹੁਣ ਅੱਜ ਕੱਲ੍ਹ ਪਰਮਪਿਤਾ ਪਰਮੇਸ਼ਰ ਦੀ ਮਿਹਰ ਸਦਕਾ ਪੂਰੇ ਸੰਸਾਰ ਦਾ ਕੇਂਦਰ ਬਣਿਆ ਹੋਇਆ ਹੈ ਉਹਨਾਂ ਨੇ ਸੰਸਾਰ ਵਿੱਚ ਸੇਵਾ ਦਾ ਜੋ ਹੈ ਸੰਗਤਾਂ ਨੂੰ ਸੁਨੇਹਾ ਦਿੱਤਾ ਹੈ ਕਿ ਲਵ ਆਲ ਸਰਵ ਆਲ, ਸਾਰਿਆਂ ਨਾਲ ਪ੍ਰੇਮ ਕਰੋ, ਸਾਰਿਆਂ ਦੀ ਸੇਵਾ ਕਰੋ ਦਾ ਉਹਨਾਂ ਦਾ ਮਿਸ਼ਨ ਰਿਹਾ ਹੈ।
ਜੀ।
ਉਹਨਾਂ ਭਗਵਾਨ ਸ੍ਰੀ ਸੱਤਿਆ ਸਾਈਂ ਬਾਬਾ ਨੇ ਹਰ ਇੱਕ ਜੀਵ ਨੂੰ ਆਪਣੇ ਚਰਨਾਂ 'ਚ ਬੁਲਾ ਕੇ ਹਰ ਇੱਕ ਮਨੋਕਾਮਨਾ ਉਹਨਾਂ ਦੀ ਪੂਰੀ ਕੀਤੀ ਹੈ। ਇਸੇ ਤਰੀਕੇ ਦੇ ਨਾਲ ਸਾਡੇ ਕੁਰਾਲੀ ਦੇ ਵਿੱਚ ਵੀ ਸਭ ਤੋਂ ਪਹਿਲਾਂ ਇੱਥੇ ਦੇ ਸ- ਮ, ਜੋ ਅ, ਪ੍ਰਚਾਰਕ ਜਾਂ ਪ੍ਰਬੰਧਕ ਸੀ ਸ੍ਰੀ ਸੰਤ ਰਾਮ ਸਿੰਗਲਾ ਜੀ ਨੇ ਇਹ ਜਗ੍ਹਾ ਜੋ ਹੈ ਪਵਿੱਤਰ ਜਗ੍ਹਾ ਜੋ ਅੱਜ ਸਾਰੀ ਸੰਗਤ ਕੁਰਾਲੀ ਦੀ ਇੱਥੇ ਪਹੁੰਚੀ ਹੈ, ਇਹਨਾਂ ਦਾ ਉਦਘਾਟਨ ਕਰਕੇ ਸੰਗਤ ਦੇ ਸਹਿਯੋਗ ਨਾਲ, ਸੰਮਤੀ ਦੇ ਸਹਿਯੋਗ ਨਾਲ ਇਹ ਮੰਦਿਰ ਬਣਾਇਆ ਹੈ। ਇਸ ਮੰਦਿਰ ਵਿੱਚ ਆਉਣ ਵਾਲੇ ਹਰ ਇੱਕ ਜੀਵ ਦਾ ਕਲਿਆਣ ਹੁੰਦਾ ਹੈ, ਹਰ ਇੱਕ ਬੱਚੇ ਨੂੰ ਆਤਮ ਸ਼ਾਂਤੀ ਮਿਲਦੀ ਹੈ। ਪਰਮਾਤਮਾ ਦੀ ਕਿਰਪਾ ਨਾਲ ਇੱਥੇ ਹਰ ਇੱਕ ਕਿਸਮ ਦਾ ਜੋ ਹੈ ਭਜਨ ਕੀਰਤਨ ਜੋ ਵੀ ਸਾਰੇ ਧਰਮਾਂ ਵਿੱਚੋਂ ਕੋਈ ਵੀ ਆ ਕੇ ਕਰ ਸਕਦਾ ਹੈ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈ। ਹਰ ਇੱਕ ਧਰਮ ਦੇ ਨਾਲ ਬਾਬਾ ਜੀ ਨੇ ਕੰਧੇ ਨਾਲ ਕੰਧਾ ਜੁੜਾ ਕੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਪ੍ਰੇਮ ਹੀ ਇੱਕ ਸੰਸਾਰ ਦਾ ਸਭ ਤੋਂ ਵੱਡਾ ਸਰੋਤ ਹੈ। ਅਗਰ ਆਦਮੀ ਇਨਸਾਨ ਪਸ਼ੂ ਪੰਛੀ ਜੀਵ ਜੰਤੂਆਂ ਨਾਲ ਪ੍ਰੇਮ ਕਰਦਾ ਹੈ ਤਾਂ ਮੈਂ ਸਭ ਜੀਵਾਂ ਨੂੰ ਉਹਨਾਂ ਨੂੰ ਮੁਕਤੀ ਦਿੰਦਾ ਹਾਂ। ਮੁਕਤੀ ਦਾ ਸਰੋਤ ਹਨ ਭਗਵਾਨ ਸ੍ਰੀ ਸੱਤਿਆ ਸਾਈਂ ਬਾਬਾ ਜੀ। ਤੇ ਇਸੇ ਤਰੀਕੇ ਦੇ ਨਾਲ ਪ੍ਰਮਾਤਮਾ ਨੇ ਸਾਰੇ ਜੀਵਾਂ ਤੇ ਮਿਹਰ ਕਰੀ ਹੈ। ਇਸੇ ਦੌਰਾਨ ਸਾਡੇ ਸ਼ਹਿਰ ਦੇ ਹਰ ਇੱਕ ਵਿਅਕਤੀ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾਂ ਵਿੱਚ ਬਖਸ਼ੇ, ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀ ਕਰੇ, ਆਇਆ ਹੋਇਆ ਇੱਕ ਇੱਕ ਕਦਮ ਲੇਖੇ ਲਾਵੇ, ਦਿੱਤਾ ਹੋਇਆ ਦਾਨ ਜੋ ਵੀ ਸੰਗਤ ਨੇ ਇਸ ਸਮੇਂ ਕੀਤਾ ਹੈ, ਉਹਨਾਂ ਦਾ ਲੇਖੇ ਲਾਵੇ, ਹਰ ਇੱਕ ਪ੍ਰਕਾਰ ਹਰ ਇੱਕ ਘਰ ਨੂੰ ਖੁਸ਼ੀਆਂ ਬਖਸ਼ੇ। ਜੈ ਸ਼੍ਰੀ ਸਾਈਂ। ਸਾਡੇ ਵਿੱਚ ਡਾਕਟਰ ਨਵਜੋਤ ਸਿੰਘ ਮੋਰਿੰਡੇ ਤੋਂ ਆਏ ਹੋਏ ਹਨ, ਇਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ।
ਹਾਂਜੀ ਜੀ। ਜੀ।
ਆਈ ਹੋਈ ਸੰਗਤ ਦਾ ਵੀ ਧੰਨਵਾਦ ਹੈ ਜੀ।
ਜੀ। ਸੋ ਡਾਕਟਰ ਸਾਹਿਬ, ਕੀ ਕਹਿਣਾ ਤੁਹਾਡਾ ਅੱਜ ਜੋ ਇਹ ਬਾਬਾ ਜੀ ਦਾ ਜਨਮ ਦਿਨ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ?
ਓਮ ਸ਼੍ਰੀ ਸਾਈ ਰਾਮ। ਅ, ਸੱਤੇ ਸਾਈਂ ਬਾਬਾ ਜੀ ਦਾ ਜਨਮ ਦਿਨ ਇੱਕ ਸੌ ਪੈਂਹਠ ਮੁਲਕਾਂ ਦੇ ਵਿੱਚ ਮਨਾਇਆ ਜਾਂਦਾ ਹੈ, ਸਾਰੇ ਹੀ ਅ, ਦੇਸ਼ਾਂ ਦੇ ਵਿੱਚ, ਕਿਉਂਕਿ ਬਾਬਾ ਦੀ ਥਿਊਰੀ ਹੀ ਇੰਨੀ ਵਧੀਆ ਸੀਗੀ ਕਿ ਲਵ ਆਲ ਸਰਵ ਆਲ, ਸਾਰਿਆਂ ਨੂੰ ਪਿਆਰ ਕਰੋ। ਉਹਦੇ ਵਿੱਚ ਪਸ਼ੂ ਪੰਛੀ ਵੀ ਨੇ, ਜਿੰਨੇ ਵੀ ਪ੍ਰਾਣੀ ਮਾਤਰ, ਜਿਹੜੀ ਵੀ ਲਾਈਫ ਐਗਜ਼ਿਸਟ ਕਰਦੀ ਹੈ ਜਿੱਥੇ ਵੀ, ਉਹਨਾਂ ਵਾਸਤੇ, ਸਭ ਵਾਸਤੇ ਕਿਹਾ ਗਿਆ ਹੈ ਹਰ ਇੱਕ ਨੂੰ ਆਪਣੀ ਸਮਰੱਥਾ ਅਨੁਸਾਰ। ਬਾਬਾ ਇਹ ਨਹੀਂ ਕਹਿੰਦੇ ਵੀ ਤੁਸੀਂ ਪੈਸੇ ਨਾਲ ਹੀ ਸੇਵਾ ਕਰ ਸਕਦੇ ਹੈ ਜਾਂ ਤੁਸੀਂ ਕਿਸੇ ਤਰੀਕੇ ਨਾਲ ਵੀ ਸੇਵਾ ਕਰ ਸਕਦੇ ਹੈ। ਜਿਸ ਵੀ ਆਪਾਂ ਕੰਮ ਕੰਮ ਕਰ ਰਹੇ ਹਾਂ, ਬਾਈ ਚਾਂਸ ਆਪਾਂ ਦੁਕਾਨ ਕਰ ਰਹੇ ਹਾਂ, ਤਾਂ ਉਹਦੇ ਅਕੋਰਡਿੰਗਲੀ ਆਪਾਂ ਸੇਵਾ ਕਰ ਦਿਓ ਕਿਸੇ ਦੀ। ਆਪਾਂ ਟੀਚਰ ਹੈ ਤਾਂ ਆਪਾਂ ਕਿਸੇ ਦੀ ਕਿਸੇ ਨੂੰ ਪੜ੍ਹਾ ਦਿਓ, ਕਿਸੇ ਨੂੰ ਅੱਛਾ ਗਿਆਨ ਦੇ ਦਿਓ। ਆਪਾਂ ਜਿਸ ਤਰ੍ਹਾਂ ਅਸੀਂ ਮੈਡੀਕਲ ਫੀਲਡ 'ਚ ਅਸੀਂ ਡਾਕਟਰ ਹੈ, ਠੀਕ ਹੈ ਨਾ, ਆਪਾਂ ਕਿਸੇ ਪੇਸ਼ੈਂਟ ਨੂੰ ਅੱਛੀ ਦਵਾਈ ਦੇ ਦਿਓ, ਹਨਾ, ਆਪਣੇ ਲੈਵਲ ਤੇ ਜੋ ਵੀ ਕਰ ਸਕਦੇ ਹਾਂ ਅਸੀਂ। ਸੋ ਬਾਬਾ ਦੀਆਂ ਸਿੱਖਿਆਵਾਂ ਇਹੀ ਹੈ। ਸੋ ਮੈਂ ਕਹਿਣਾ ਚਾਹੂੰਗਾ ਕਿ ਬਾਬਾ ਦੀ ਸਿੱਖਿਆ ਦੇ ਉੱਪਰ ਚੱਲ ਕੇ ਆਪਾਂ, ਕਿਉਂਕਿ ਇਹਦੇ ਵਿੱਚ ਕੋਈ ਮਤਭੇਦ ਨਹੀਂ ਹੈ, ਕਿਸੇ ਧਰਮ ਦੇ ਪ੍ਰਤੀ ਕੁਝ ਐਸਾ ਹੋ ਨਹੀਂ ਹੈ, ਕਿਸੇ ਦੀ ਵੀ ਆਪਾਂ ਪੂਜਾ ਕਰ ਸਕਦੇ ਹਾਂ, ਕਿਸੇ ਨੂੰ ਵੀ ਆਪਾਂ ਮੰਨ ਸਕਦੇ ਹਾਂ। ਔਰ ਬਾਬਾ ਨੇ ਵੀ ਇਹੀ ਕਿਹਾ ਹੈ ਕਿ ਪੂਜਾ ਕਰੋ ਕਿਸੇ ਰੂਪ ਮੇਂ, ਚਾਹੇ ਕਰੋ ਕਿਸੇ ਕਾ ਧਿਆਨ, ਨਾਮ ਅਨੇਕੋਂ ਰੂਪ ਅਨੇਕੋਂ, ਪਰ ਸਭ ਵਹੀ ਇੱਕ ਭਗਵਾਨ ਹੈ। ਇੱਕੋ ਜੋਤ ਹੈ ਸਾਰਿਆਂ ਦੇ ਵਿੱਚ ਵਿਚਰ ਰਹੀ। ਔਰ ਇਸ ਤਰੀਕੇ ਨਾਲ ਆਪਾਂ ਅੱਜ ਇੱਥੇ ਬਾਬਾ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹਾਂ। ਬਰਥਡੇ ਤਾਂ ਨਹੀਂ ਕਹਿੰਦੇ ਆਪਾਂ, ਜੋ ਪ੍ਰਕਾਸ਼ ਉਤਸਵ ਹੁੰਦਾ ਹੈ, ਕਿਉਂਕਿ ਭਗਵਾਨ ਅਜਨਮਾ ਹੈ, ਅਵਿਨਾਸ਼ੀ ਹੈ, ਉਹ ਕਦੇ ਜਨਮ ਨਹੀਂ ਲੈਂਦਾ, ਕਦੇ ਜਾਂਦੇ ਨਹੀਂ ਹੈਗੇ ਕਿਤੇ, ਉਹ ਜੋਤ ਇੱਥੇ ਹੀ ਰਹਿੰਦੀ ਹੈ। ਸੋ ਉਹ ਜੋ ਆਪਣਾ ਕੰਮ ਕਰਨ ਲਈ ਆਏ ਸੀਗੇ, ਸੰਦੇਸ਼ ਦੇਣ ਲਈ ਆਏ ਸੀਗੇ, ਸੋ ਅਸੀਂ ਉਹਨਾਂ ਦੇ ਸੰਦੇਸ਼ ਤੇ ਚੱਲੀਏ। ਸੋ ਮੇਰਾ ਇਹੀ ਕਹਿਣਾ ਸਾਰਿਆਂ ਨੂੰ, ਓਮ ਸ਼੍ਰੀ ਸਾਈ ਰਾਮ।
ਸੋ ਕਿਰਨ ਕੁਮਾਰ ਜੀ, ਸਾਈਂ ਬਾਬਾ ਜੀ ਦੀ ਬੜੀ ਮਿਹਰ ਹੋਈ ਆ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਕਾਫੀ ਦੁਨੀਆ ਦਾ ਉਧਾਰ ਕੀਤਾ ਤੇ ਅੱਜ ਵੀ ਹੋ ਰਿਹਾ ਹੈ, ਕੀ ਕਹਿਣਾ?
ਦੇਖੋ ਜੀ, ਮੇਰੇ ਨਾਲ ਜੋ ਹੋਇਆ ਮੈਂ ਉਹ ਦੱਸ ਰਿਹਾ।
ਜੀ।
ਮੇਰਾ ਅ, ਵਿਆਹ ਥਾ ਇਹ ਅਠਾਰਾਂ ਤਰੀਕ ਦਾ।
ਹਾਂਜੀ। ਅੱਛਾ ਜੀ।
ਮੈਂ ਉਹਨਾਂ ਨੂੰ ਫੋਟੋ ਉਹਨੇ ਚਿੱਠੀ ਲਿਖ ਕੇ ਰੱਖਤੀ ਵੀ ਬਾਬਾ ਤੁਸੀਂ ਮੇਰੇ ਵਿਆਹ ਜ਼ਰੂਰ ਆਉਣਾ।
ਜੀ।
ਤੇ ਬਾਬਾ ਨੇ ਉੱਧਰ ਮੇਰੇ ਫੇਰੇ ਹੋ ਰਹੇ ਤੇ ਉੱਧਰੋਂ ਦਿੱਲੀ ਤੋਂ ਇੱਕ ਜਨਾਨੀ ਉਠਾ ਲਈ, ਉਹਨੂੰ ਅਟੈਕ ਦੀ ਕਸਰ ਸੀ। ਬਾਬਾ ਨੇ ਹੱਥ ਲਾਇਆ, ਭਭੂਤੀ ਦਿੱਤੀ, ਉਹਦੀ ਅਟੈਕ ਦੀ ਕਸਰ ਦੂਰ ਹੋ ਗਈ।
ਅੱਛਾ ਜੀ। ਜੀ।
ਤੇ ਮ- ਮੈਨੂੰ ਉਹਨਾਂ ਨੇ ਕਿਹਾ ਵੀ ਐਡਰੈਸ ਨੋਟ ਕਰੋ। ਮੈਂ ਪੰਜਾਬ ਦਾ ਮੇਰਾ ਪੂਰਾ ਐਡਰੈਸ ਨੋਟ ਕਰਕੇ ਉਹਨਾਂ ਨੇ ਕਿਹਾ ਵੀ ਹੱਥ ਘੁਮਾ ਕੇ ਇੱਕੀ ਰੁਪਏ ਸ਼ਗਨ ਦੇਤਾ।
ਜੀ।
ਕਹਿੰਦੇ ਵੀ ਆਪਕੀ ਡਿਊਟੀ ਹੈ, ਆਪ ਨੂੰ ਉਸਕੇ ਉਸਕੇ ਪਾਸ ਪਹੁੰਚਾਣਾ ਹੈ।
ਜੀ।
ਉਹ ਫਿਰ ਲੇਡੀ ਮੇਰੇ ਕੋਲ ਆਏ, ਮੈਂ ਫੋਟੋ ਵਿੱਚ ਚਿੱਠੀ ਰੱਖੀ ਹੋਈ ਸੀ। ਲੇਡੀ ਆਏ ਤਾਂ ਉਹ ਕਹਿੰਦੇ ਵੀ ਅਠਾਰਾਂ ਤਰੀਕ ਨੂੰ ਤੁਹਾਡਾ ਕਿਆ ਥਾ, ਬਾਬਾ ਨੇ ਕਿਹਾ ਪੁੱਛ ਕੇ ਦੇਣਾ ਸ਼ਗਨ। ਮੈਂ ਕਿਹਾ ਜੀ ਮੈਂ ਦਿਮਾਗ ਪਰ ਜ਼ੋਰ ਪਾਈ, ਅਠਾਰਾਂ ਨੂੰ ਮੇਰਾ ਕਿਆ ਥਾ, ਮੈਂ ਮੈਂ ਅਠਾਰਾਂ ਨੂੰ ਵਿਆਹ ਥਾ ਮੇਰਾ।
ਜੀ।
ਕਹਿੰਦੇ ਫਿਰ ਤੂੰ ਉਸ ਟਾਈਮ ਸਾਢੇ ਗਿਆਰਾਂ ਵਜੇ ਕਿੱਥੇ ਦਾ?
ਕਹਿੰਦੇ ਮੈਂ ਅ, ਮਹਾ ਵੀ ਮੈਂ ਸਾਢੇ ਗਿਆਰਾਂ ਮੇਰੇ ਫੇਰੇ ਹੋ ਰਹੇ ਤੇ ਉਸ ਟਾਈਮ ਤੋਂ।
ਜੀ
ਕਹਿੰਦੇ ਵੀ ਆ ਲੈ ਫੜ, ਵੀ ਆ ਇੱਕੀ ਰੁਪਏ ਬਾਬਾ ਨੂੰ ਭੇਜੇ ਆ ਉੱਥੋਂ।
ਜੀ।
ਤੇ ਮਹਾ ਵੀ ਫਿਰ ਇਹ ਕੀ ਮਤਲਬ, ਕਹਿੰਦੇ ਵੀ ਉਹਨਾਂ ਨੇ ਤੈਨੂੰ ਸ਼ਗਨ ਭੇਜਿਆ ਵੀ ਤੂੰ ਉਹ ਉਹ ਕਹਿੰਦੇ ਵੀ ਮੈਂ वहाँ पे उपस्थित था, भी वहाँ पर मौजूद था, मैं सब कुछ अपने हाथ से किया है।
ਜੀ
ਮੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ।
ਜੀ
ਮੈਂ ਕਿਹਾ ਕਿੱਕਣਾ, ਫਿਰ ਮੇਰੇ ਦਿਮਾਗ 'ਚ ਆਈ, ਮੈਂ ਚਿੱਠੀ ਰੱਖੀ ਬਾਬਾ ਮੂਹਰੇ।
ਜੀ।
ਚਲੋ ਜੀ, ਫਿਰ ਮੈਂ ਉਹਨੂੰ ਜਨਾਨੀ ਨੂੰ ਕੋਲ ਲੈ ਗਿਆ, ਕੋਲ ਲੈ ਗਿਆ। ਜਦੋਂ ਉਹਨੂੰ ਚਿੱਠੀ ਪੜ੍ਹਾਈ, ਉਹ ਹੈਰਾਨ ਹੋ ਗਈ ਵੀ ਸਾਰੇ ਨੇ ਸਾਰੀਆਂ ਗੱਲਾਂ ਪੂਰੀਆਂ ਕਰਤੀਆਂ। ਉਹ ਕਹਿੰਦਾ ਚਿੱਠੀ 'ਚ ਲਿਖਿਆ ਵੀ ਤੁਸੀਂ ਆਉਣਾ, ਸਭ ਕੁਛ ਆਪਣੇ ਹੱਥ ਨਾਲ ਕਰਨਾ ਆ ਕੇ, ਵੀ ਤੁਸੀਂ ਉੱਥੇ ਆ ਕੇ ਮਤਲਬ ਵਿਆਹ ਦੇ ਵਿੱਚ ਮੇਰੇ ਆ ਕੇ ਮਤਲਬ ਸਬੂਤ ਦੇਣਾ ਵੀ ਮੈਂ ਆਇਆ ਇੱਥੇ ਆਇਆ ਥਾ ਬਾਬਾ ਨੂੰ।
ਜੀ
ਤਾਂ ਬਾਬਾ ਨੇ ਫਿਰ ਉਹ ਸਬੂਤ ਭੇਜਿਆ ਵੀ ਹਾਂ ਮੈਂ ਆਇਆ ਥਾ, ਉੱਥੇ ਆ ਕੇ ਸਭ ਕੁਝ ਆਪਣੇ ਹੱਥ ਨਾਲ ਕਰਿਆ।
ਜੀ।
ਤੇ ਉਹਦੇ ਬਾਅਦ ਉਹ ਉਹ ਜਨਾਨੀ ਵੀ ਪੜ੍ਹ ਕੇ ਹੈਰਾਨ ਹੋ ਗਈ ਵੀ ਹਾਂ ਵੀ ਤੇਰੀ ਸਾਰੀਆਂ ਗੱਲਾਂ ਪੂਰੀਆਂ ਕਰਤੀਆਂ ਬਾਬਾ ਨੇ। ਇਸ ਕਰਕੇ ਮਤਲਬ ਬਾਬਾ ਦੀ ਸ਼ੁਰੂ ਤੋਂ ਹੁਣ ਤੱਕ ਬਹੁਤ ਮਿਹਰ ਰਹੀ ਆਪਣੇ ਤੇ।
ਇਹ ਕਿਹੜੇ ਸੰਨ ਦੀ ਗੱਲ ਹੈ?
ਇਹ ਜੀ ਵੀਹ ਬਾਈ ਬਾਈ ਮਤਲਬ ਸਾਲ ਪਹਿਲਾਂ ਦੀ ਗੱਲ ਹੈ।
ਬਾਈ ਸਾਲ ਪਹਿਲਾਂ ਦੀ ਗੱਲ ਹੈ ਜੀ।
ਹਾਂ, ਉਹ ਸ਼ਗਨ ਮੇਰੇ ਕੋਲ ਹੁਣ ਵੀ ਸਾਂਭਿਆ ਪਿਆ। ਹਾਂਜੀ, ਇੱਕੀ ਰੁਪਏ ਸ਼ਗਨ।
ਉਸ ਤੋਂ ਪਹਿਲਾਂ ਵੀ ਤੁਸੀਂ ਸਾਈਂ ਬਾਬਾ ਜੀ ਦੇ ਚਰਨਾਂ ਵਿੱਚ ਜਾਂਦੇ ਸੀ?
ਹਾਂਜੀ ਹਾਂ, ਮੈਂ ਤਾਂ ਤਕਰੀਬਨ ਆਪਣਾ ਬਚਪਨ ਤੋਂ ਹੀ ਮੰਨਦਾ ਇਹਨਾਂ ਨੂੰ। ਇਹ ਜਦ ਮੈਂ ਚੌਦਾਂ ਪੰਦਰਾਂ ਸਾਲ ਦੀ ਉਮਰ ਸੀ ਜਦ ਹੀ ਮੰਨਦਾ, ਲਗਾਤਾਰ ਮੈਂ ਉੱਥੇ ਜਾਂਦਾ ਵੀ ਰਹਿੰਦਾ ਸੀ।
ਅੱਛਾ ਜੀ। ਜੀ।
ਹਾਂਜੀ।
ਸੋ ਸ਼ੁਰੂ ਤੋਂ ਤੁਹਾਡੇ ਤੇ ਮਤਲਬ ਕਿ ਬਾਬਾ ਜੀ ਦੀ ਪੂਰੀ ਮਿਹਰ ਰਹੀ ਆ।
ਹਾਂਜੀ, ਬਾਕੀ ਉਹਦਾ ਸੰਦੇਸ਼ ਤਾਂ ਵੀ ਪ੍ਰੇਮ ਹੀ ਈਸ਼ਵਰ ਹੈ, ਈਸ਼ਵਰ ਪ੍ਰੇਮ ਹੈ।
ਜੀ ਜੀ
ਵੀ ਜੋ ਜੋ ਪ੍ਰੇਮ ਆ ਤੁਸੀਂ ਹਰ ਕੰਮ ਨੂੰ ਜਿੱਤ ਸਕਦੇ ਆ, ਮਤਲਬ ਬੁਰਾਈ ਨਾਲ ਨਹੀਂ।
ਜੀ।
ਆਹ ਉਹਨਾਂ ਦਾ ਸੰਦੇਸ਼ ਹੈ ਜੀ। ਸਾਈ।
ਅਸੀਂ ਸ਼ਹਿਰ ਵਾਸੀਆਂ ਦੇ ਨਾਲ ਨਾਲ ਧਿਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮੰਦਿਰ ਵਿੱਚ ਆ ਕੇ ਸਾਡਾ ਜੋ ਵੀ ਕਾਰਜਕ੍ਰਮ ਨੂੰ ਰਿਕਾਰਡ ਕੀਤਾ ਹੈ। ਅਸੀਂ ਇਹਨਾਂ ਨੂੰ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਖੁਸ਼ੀਆਂ ਚੜ੍ਹਦੀਆਂ ਕਲਾਂ 'ਚ ਰੱਖੇ, ਇਹਨਾਂ ਦੀ ਮਨੋਕਾਮਨਾ ਹਰ ਕਿਸਮ ਦੀ ਪੂਰੀ ਕਰੇ। ਧੰਨਵਾਦ ਜੀ, ਧੰਨਵਾਦ ਸ਼ਹਿਰ ਨਿਵਾਸੀਆਂ ਦਾ ਜੀ, ਧੰਨਵਾਦ ਜੀ।